ਸੀਗੀ। ਆਹ ਦੇਖ ਲਓ ਜੀ ਝੋਨੇ ਦਾ ਹਾਲ।
ਗਲ ਗਿਆ, ਗਲ ਗਿਆ ਪੂਰਾ।
ਕੱਖ ਨਹੀਂ ਰਹਿ ਗਿਆ ਵੀਰ ਜੀ ਪੱਲੇ। ਮਾੜਾ ਜਿਹਾ ਹੋਰ ਪੁੱਟ ਕੇ ਦਿਖਾਇਆ ਹੋ। ਲਓ ਜੀ, ਆਹ ਹਾਲ ਹੈ ਭਾਜੀ, ਇਹ ਹਾਲਾਤ ਨੇ। ਔਰ ਜਿੱਥੋਂ ਜਿੱਥੋਂ ਤੱਕ ਮੈਂ ਤੁਹਾਨੂੰ ਦਿਖਾ ਸਕਦਾ, ਕੈਮਰਾ ਤੁਸੀਂ ਦੇਖ ਰਹੇ ਹੋ, ਜਿੱਥੋਂ ਤੱਕ ਮੇਰਾ ਕੈਮਰਾ ਜਾ ਰਿਹਾ, ਇੱਥੇ ਕਿਤੇ ਵੀ ਕਿਸੇ ਵੀ ਪ੍ਰਕਾਰ ਦਾ ਇੱਕ ਦਾਣਾ। ਇਸ ਵੇਲੇ ਮੌਜੂਦ ਹਾਂ ਜੀ ਬਾਬਾ ਬੁੱਢਾ ਸਾਹਿਬ ਦੀ ਨਗਰੀ ਰਮਦਾਸ ਵਿਖੇ। ਘਰ ਇਸ ਵੀਰ ਦਾ ਹੈਗਾ ਜੀ ਲਾਗੇ ਤਪ ਸਥਾਨ ਬਾਬਾ ਬੁੱਢਾ ਜੀ ਰਮਦਾਸ। ਘਰ ਦੇ ਮੈਂ ਹਾਲਾਤ ਦਿਖਾਉਣ ਲੱਗਾ ਆਪਣੇ ਦਰਸ਼ਕਾਂ ਨੂੰ, ਅੱਤ ਤੋਂ ਮਾੜੇ ਹਾਲਾਤ ਆ। ਕਹਿੰਦੇ ਰੱਬਾ ਜਾਂ ਤਾਂ ਗਰੀਬੀ ਦੇ ਦੇ ਤੇ ਜਾਂ ਕਿਸਾਨੀ ਦੇ ਦੇ। ਇਹ ਵੀਰ ਦੋਵੇਂ ਕੰਮ ਕਰ ਬੈਠਾ, ਗਰੀਬੀ ਵੀ ਲੈ ਬੈਠਾ ਰੱਬ ਕੋਲੋਂ ਤੇ ਕਿਸਾਨੀ ਵੀ ਲੈ ਬੈਠਾ। ਆ ਵਿਚਾਰੇ ਨੇ ਮਸਾਂ ਮਰ ਕੇ ਕਿਤੋਂ ਪੈਸੇ ਪੂਸੇ ਫੜ ਕੇ ਆਪਣਾ ਨਵਾਂ ਮਕਾਨ ਬਣਾਇਆ ਸੀਗਾ ਮਾੜਾ ਮੋਟਾ, ਜਿਹੜਾ ਮੀਂਹ ਨਾਲ ਨੁਕਸਾਨਿਆ ਗਿਆ। ਆਹ ਦੇਖ ਲਓ ਆਪਣੇ ਦਰਸ਼ਕਾਂ ਨੂੰ, ਨਾ ਤਾਂ ਵਿਚਾਰੇ ਦੇ ਹਜੇ ਕੋਈ ਬੂਹਾ ਬਾਰੀ ਲੱਗਾ, ਨਾ ਕੋਈ ਖਿੜਕੀਆਂ ਲੱਗੀਆਂ, ਪਲਸਤਰ ਹੋਣ ਵਾਲਾ, ਬਾਲਿਆਂ ਦੀ ਛੱਤ ਆ। ਤੇ ਵੀਰ ਨੇ ਪੈਲੀ ਲਈ ਸੀਗੀ ਜੀ ਠੇਕੇ ਤੇ 15-16 ਕਿੱਲੇ, ਪੈਸੇ ਐਡਵਾਂਸ ਦੇ ਚੁੱਕਾ ਆ। ਆਹ ਘਰ ਦੇ ਹਾਲਾਤ ਆ, ਝੋਨਾ ਪੂਰੀ ਤਰ੍ਹਾਂ ਤਬਾਹ ਆ। ਹੁਣ ਤਾਂ ਆਪਣੇ ਦਰਸ਼ਕਾਂ ਨੂੰ ਅਸੀਂ ਇਹਦੇ ਘਰ ਦਾ ਮੰਜ਼ਰ ਦਿਖਾ ਰਹੇ ਆ। ਇਸ ਤੋਂ ਬਾਅਦ ਤੁਹਾਨੂੰ ਖੇਤਾਂ 'ਚ ਲੈ ਕੇ ਚੱਲਦੇ ਹਾਂ, ਉਹਦੇ ਖੇਤਾਂ ਦਾ ਹਾਲ ਵੀ ਦਿਖਾਵਾਂਗੇ। ਉਹ ਕਹਿੰਦਾ ਵੀ ਵੀਰ ਜੀ ਸਾਡਾ ਮਰਨ ਹੋਇਆ ਪਿਆ। ਮੌਜੂਦ ਆ ਜੀ ਤਬਾਹੀ ਦਾ ਮੰਜ਼ਰ ਦਿਖਾਉਣ ਵਾਸਤੇ ਤੁਹਾਨੂੰ। ਪਾਣੀ ਭਾਵੇਂ ਲੱਥ ਗਿਆ, ਪਰ ਇਹ ਪਿੰਡ ਬੌਲੀ ਆ, ਬੌਲੀਆਂ ਦੇ ਡੇਰੇ ਆ, ਰਮਦਾਸ ਸਟੇਸ਼ਨ ਤੋਂ ਲਾਗੇ ਸਾਈਡ ਤੋਂ 1.5 ਕਿਲੋਮੀਟਰ ਜਾਂ 2 ਕਿਲੋਮੀਟਰ ਤੇ। ਆਹ ਸਿਰਫ ਤੇ ਝੋਨੇ ਸਿਰਫ ਦੇਖ ਰਹੇ ਹੋਵੋਗੇ ਕਿ ਝੋਨਾ ਖੜਾ ਆ, ਪਰ ਹਾਥ ਆ ਜਿਹੜੀ ਅੱਤ ਆ, ਰੱਬ ਦੀ ਮਾਰ ਆ, ਕੁਦਰਤ ਦੀ ਮਾਰ ਆ, ਉਹ ਏਡੀ ਭੈੜੀ ਆ ਕਿ ਇੱਥੇ ਸਿਵਾਏ ਪਰਾਲੀ ਤੱਕ ਵੀ ਨਹੀਂ ਰਹਿ ਗਈ ਕਿ ਪਰਾਲੀ ਦਿਖਦੀ ਹੋਵੇ, ਸਿਰਫ ਆਹ ਪਰਾਲੀ ਵੀ ਨਹੀਂ ਰਹਿ ਗਈ। ਤੇ ਅਜੇ ਵੀ ਇਹਦੇ ਵਿੱਚ ਪਾਣੀ ਆ, ਉਹ ਕਿਤੇ ਕਿਤੇ ਤੁਸੀਂ ਦੇਖ ਸਕਦੇ ਹੋ ਪਾਣੀ ਖੜਾ। ਜੇ ਇੱਧਰ ਦੇਖ ਲਈਏ ਤਾਂ ਇੱਧਰ ਵੀ ਮੰਦਾ ਹਾਲ ਆ, ਪੂਰਾ ਅੱਤ ਦਾ ਮੰਦਾ ਹਾਲ ਆ। ਆਹ ਗਰੀਬ ਕਿਸਾਨ ਇਸ ਮੇਰੇ ਨਾਲ ਜਿਹਨੇ ਪੈਲੀ ਠੇਕੇ ਤੇ ਲਈ ਸੀਗੀ। ਆਹ ਦੇਖ ਲਓ ਜੀ ਝੋਨੇ ਦਾ ਹਾਲ।
ਗਲ ਗਿਆ, ਗਲ ਗਿਆ ਪੂਰਾ।
ਕੱਖ ਨਹੀਂ ਰਹਿ ਗਿਆ ਵੀਰ ਜੀ ਪੱਲੇ। ਮਾੜਾ ਜਿਹਾ ਹੋਰ ਪੁੱਟ ਕੇ ਦਿਖਾਇਆ ਹੋ। ਲਓ ਜੀ, ਆਹ ਹਾਲ ਹੈ ਭਾਜੀ, ਇਹ ਹਾਲਾਤ ਨੇ। ਔਰ ਜਿੱਥੋਂ ਜਿੱਥੋਂ ਤੱਕ ਮੈਂ ਤੁਹਾਨੂੰ ਦਿਖਾ ਸਕਦਾ, ਕੈਮਰਾ ਤੁਸੀਂ ਦੇਖ ਰਹੇ ਹੋ, ਜਿੱਥੋਂ ਤੱਕ ਮੇਰਾ ਕੈਮਰਾ ਜਾ ਰਿਹਾ, ਇੱਥੇ ਕਿਤੇ ਵੀ ਕਿਸੇ ਵੀ ਪ੍ਰਕਾਰ ਦਾ ਇੱਕ ਦਾਣਾ ਤੱਕ ਨਹੀਂ ਰਹਿ ਗਿਆ ਝੋਨੇ ਦਾ। ਪੈਲੀ ਇਦਾਂ ਹੀ ਗਲ ਮਤਲਬ ਝੋਨਾ। ਅੱਛਾ ਭਾਜੀ, ਕਿੰਨਾ ਥਾਂ ਤੁਸੀਂ ਠੇਕੇ ਤੇ ਲਿਆ ਸੀ ਤੇ ਕਿੰਨਾ ਠੇਕਾ ਦਿੱਤਾ?
58,000 ਰੁਪਏ।
58,000 ਰੁਪਈਆ।
ਹਾਂਜੀ, ਇਹ 17 ਕਿੱਲੇ ਥਾਂ ਜੀ।
17 ਕਿੱਲੇ?
ਹਾਂਜੀ।
ਠੀਕ ਹੈ। ਤੇ ਕੋਈ ਦਿਖਦਾ ਬਚਿਆ ਕੁਛ?
ਕੁਛ ਨਹੀਂ, ਤੁਹਾਨੂੰ ਸਾਹਮਣੇ ਹੀ ਆ ਤੁਹਾਡੇ, ਪਰਾਲੀ ਵੀ ਨਹੀਂ ਬਚੀ ਹੈ। ਗਲ ਗਿਆ ਝੋਨਾ, ਪੂਰਾ ਗਲ ਚੁੱਕਾ ਝੋਨਾ।
ਠੀਕ ਹੈ।
ਹਾਂਜੀ।
ਤੇ ਵੈਸੇ ਇਹ ਬੰਨ੍ਹ ਟੁੱਟ ਕੇ ਕਿੱਧਰੋਂ ਆਇਆ ਸੀ? ਇਹ ਕਿਹੜੇ ਪਾਸਿਓਂ ਟੁੱਟਾ ਹੈ?
ਇਹ ਜੀ ਬੌਲੀ ਲਾਗੋਂ ਨੌਮਣੀ ਪੈਂਦੀ ਆ ਡਰੇਨ।
ਅੱਛਾ।
ਹਾਂਜੀ।
ਉੱਥੋਂ 1-2 ਕਿਲੋਮੀਟਰ ਦੇ ਵਿੱਚ ਤਿੰਨ ਚਾਰ ਬੰਨ ਟੁੱਟੇ ਆ।
ਅੱਛਾ।
ਹਾਂਜੀ।
ਤੇ ਤੁਹਾਡੇ ਹੁਣ ਕਣਕ ਕਿਵੇਂ ਬੀਜਣੀ ਆ, ਕੁਝ ਪੱਲੇ ਹੈ?
ਅਜੇ ਆਹ ਵੇਖ ਲਓ ਜੇ, ਪੈਲੀਆਂ ਬੜੀਆਂ ਮੁਸ਼ਕਲ ਜਿਹੜੀਆਂ ਵੱਤਰ ਆਉਣੀਆਂ ਨੇ, ਸਾਲਿਓ ਪੈਲੀ ਚਿੱਕੜਿਆ ਪੂਰਾ ਜੇ, ਖੋਬਾ ਵਿੱਚ ਇਹਦੇ।
ਅੱਛਾ।
ਹਾਂਜੀ।
ਠੀਕ ਆ। ਤੇ ਭਾਜੀ, ਠੇਕੇ ਕਿਹਦੇ ਕੋਲ ਲਈ ਸੀਗੀ ਪੈਲੀ ਦੇ ਹੀ
ਇਹ ਪੈਸੇ ਦੇ ਦਿੱਤੇ ਸਾਰੇ, ਉਹਨਾਂ ਦੇ ਅਕਾਊਂਟ 'ਚ ਹੀ ਪਾਤੇ ਆਪਾਂ ਸਾਰੇ ਪੈਸੇ ਐਡਵਾਂਸ।
ਔਰ ਪੈਸੇ ਦੇ ਦਿੱਤੇ ਸਾਰੇ? ਤੇ ਹੁਣ ਇਹ ਗੱਲ ਦਾ ਪਤਾ ਵੀ ਗਰਦੌਰੀ ਹੋਣੀ ਆ ਤੇ ਪੈਸੇ ਅਗਲੇ ਦੇ ਅਕਾਊਂਟ 'ਚ ਆਉਣੇ ਆ, ਉਹ ਦੇਊਗਾ?
ਦੇ ਉਹ ਤੇ ਇਹ ਗੱਲ ਆ, ਬੰਦਾ ਕਹਿੰਦਾ ਕਿ ਮੈਂ ਪੈਸੇ ਤੁਹਾਨੂੰ ਦਊਂਗਾ, ਤੁਹਾਡੇ ਪੈਸੇ ਨਹੀਂ ਮੈਂ ਰੱਖਦਾ।
ਅੱਛਾ, ਤੇ ਸਿਵਾਏ ਖੇਤੀ ਤੋਂ ਤੁਹਾਡਾ ਹੋਰ ਕੋਈ ਧੰਦਾ ਨਹੀਂ ਆ?
ਨਹੀਂ, ਕੁਛ ਨਹੀਂ ਹੈਗਾ ਜੀ ਉਹ।
ਤੇ ਮਰਲਾ ਵੀ ਹੈ ਨਹੀਂ?
ਨਾ ਭਾਈ, ਨਹੀਂ।
ਆਪਣੀ ਮਰਲਾ ਪੈਲੀ ਬਾਹਰ 'ਚ ਕੌਣ?
ਨਹੀਂ ਹੈਗੀ ਬਸ। ਬਸ ਇਹ ਮੇਰੀ ਵਾਈਫ ਆ ਤੇ ਦੋ ਬੱਚੇ ਆ ਜੀ।
ਅੱਛਾ।
ਹਾਂਜੀ।
ਭਾਜੀ, ਆਹ ਗਰੀਬ ਪਰਿਵਾਰ ਆ ਜਿਹਦੇ ਦੋ ਬੱਚੇ ਆ, ਕਹਿੰਦਾ ਕਿ ਮਰਲਾ ਪੈਲੀ ਨਹੀਂ ਗੀ ਤੇ ਮਤਲਬ ਸਾਰੇ ਪੈਸੇ ਪਹਿਲਾਂ ਦੇ ਚੁੱਕਾ ਆ, ਕਣਕ ਬੀਜੀ ਨਹੀਂ ਜਾਣੀ ਆ। ਕੱਲ ਝੋਨੇ ਦੇ ਹਾਲਾਤ ਤੁਹਾਨੂੰ ਮੈਂ ਦਿਖਾ ਚੁੱਕਾ ਆ। 16 ਤੋਂ 17 ਕਿੱਲੇ ਇਹਨੇ ਪੈਲੀ ਲਈ ਹੋਈ ਸੀਗੀ, ਜਿਹਦੇ ਵਿੱਚੋਂ ਇੱਕ ਤਿਨਕਾ ਨਹੀਂ ਬਚਿਆ ਹੋਇਆ। ਗਾਂਹ ਕਣਕ ਕਿਵੇਂ ਬੀਜਣੀ ਆ, ਉਹ ਰੱਬ ਰਾਖਾ। ਹੁਣ ਐਂਡ ਤੇ ਭਾਜੀ ਕੀ ਮੰਗ ਕਰਦੇ ਹੋ, ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਜਾਂ ਕੋਈ ਸਮਾਜ ਸੇਵੀ ਸੰਸਥਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਆ ਵੀ ਲਾਂਭੇ ਲਾਂਭੇ ਬੜੀ ਲੋਕ ਸੇਵਾ ਕਰਨ ਦੇ ਆ, ਕਲਾਕਾਰ ਭਰਾ ਬੜੇ ਸੇਵਾ ਕਰਨ ਦੇ ਆ, ਸਾਡੇ ਡੇਰਿਆਂ ਦੇ ਵਿੱਚ ਕੋਈ ਨਹੀਂ ਆਇਆ, ਸਿਫਾਰਸ਼ਾਂ ਦੇ ਕੰਮ ਚੱਲਣ ਡੇ ਆ। ਜਿਹੜੇ ਕੋਈ ਬੰਦੇ ਮੋਹਤਬਰ ਨੇ ਪਿੰਡ ਦੇ ਵਿੱਚ, ਉਹ ਆਪਣੀ ਆਪਣੀਆਂ ਸਿਫਾਰਸ਼ਾਂ ਨਾਲ ਕੰਮ ਚਲਾਉਣ ਡੇ ਆ, ਮਾੜੇ ਦਾ ਕੋਈ ਖਿਆਲ ਨਹੀਂ ਕੋਈ ਨਹੀਂ ਰੱਖਣ ਡਿਆ।
ਅੱਛਾ ਜੀ।
ਹਾਂਜੀ, ਸਾਡੇ ਵੱਲ ਕੋਈ ਨਹੀਂ ਆਇਆ ਬੰਦਾ ਵੀ ਚਲੋ ਇਸ ਬੰਦੇ ਦੀ ਸਹਾਇਤਾ ਕਰੀਏ, ਜਾਂ ਤੇ ਕੋਈ ਮਰਲਾ ਪੈਲੀ ਨਹੀਂ ਹੈਗੀ।
ਇੱਥੇ ਵੀ ਰਾਜਨੀਤੀ ਘੁੱਟ ਜਾਰੀ ਆ?
ਕੋਈ ਰਾਜਨੀਤੀ ਚੱਲਣ ਡਈ ਹੈ, ਸਾਰੇ ਥਾਈਂ ਰਾਜਨੀਤੀ ਚੱਲਣ ਡਈ ਹੈ ਜੀ। ਜੇ ਕੋਈ ਸਮਾਨ ਵੀ ਆਉਂਦਾ ਤੇ ਉਹ ਵੀ ਆਪਣੀਆਂ ਟਰਾਲੀਆਂ ਘਰੇ ਲੱਥ ਜਾਂਦੀਆਂ ਨੇ, ਮਾੜੇ ਨੂੰ ਕੁਛ ਨਹੀਂ ਮਿਲਦਾ।
ਹੱਦ। ਅੱਛਾ।
ਮਾੜੇ ਨੂੰ ਜੇ ਮਿਲਦਾ ਤੇ ਖੋਹ ਕਮਾਈ ਕਰਕੇ ਲੈਣਾ ਪੈਂਦਾ ਹੈ, ਨਹੀਂ ਤੇ ਮਾੜੇ ਨੂੰ ਕੁਛ ਨਹੀਂ ਮਿਲ ਰਿਹਾ। ਇਹ ਸਭ ਰਾਜਨੀਤੀਆਂ ਚੱਲਣ ਡੀਆਂ ਨੇ, ਆਪੋ ਆਪਣੀਆਂ ਪਾਰਟੀਆਂ ਦੇ ਬੰਦੇ ਸੋਚਣ ਡੇ ਆ। ਜੇ ਕੋਈ ਕਲਾਕਾਰਾਂ ਵੱਲੋਂ ਵੀ ਕੋਈ ਸਹੂਲਤ ਆਉਂਦੀ ਆ ਤੇ ਉਹ ਵੀ ਆਪਣੇ ਆਪਣੇ ਸੋਚਣ ਡੇ ਆ, ਰਿਸ਼ਤੇਦਾਰਾਂ ਦਾ ਸੋਚਣ ਡੇ ਆ। ਸਾਨੂੰ ਕੋਈ ਨਹੀਂ ਕਿਸੇ ਨੇ ਕੁਝ ਦਵਾਇਆ, ਆਪੋ ਦਾ ਪਈ ਆ ਜੀ, ਮਾੜੇ ਦਾ ਕੋਈ ਸੋਚਦਾ ਨਹੀਂ।
ਆਪੋ ਤਾਂ ਪਈ ਆ। ਆ ਵੀਰ ਨੇ ਭਾਜੀ ਹੁਣੇ ਦੱਸਿਆ ਕਿ ਮੈਂ 16 17 ਕਿੱਲੇ ਪੈਲੀ ਠੇਕੇ ਲਈ ਆ, ਠੇਕੇ ਪਹਿਲਾਂ ਠੇਕਾ ਮੈਂ ਪਹਿਲੋਂ ਦੇ ਚੁੱਕਾ। ਪਿੰਡ ਬੌਲੀਆਂ ਦੇ ਡੇਰਿਆਂ ਤੇ ਅਸੀਂ ਖੜੇ ਆ। ਇਹ ਬੰਦਾ ਸੱਚ ਕਹਿ ਰਿਹਾ ਭਾਜੀ?
ਹਾਂਜੀ, ਮੈਂ ਸੰਦੀਪ ਸਿੰਘ ਜੀ, ਆਪਣੇ ਪਿੰਡ ਆ ਬੌਲੀ ਪਿੰਡ ਆ ਵਾ, ਡੇਰੇ ਆ ਲਾਗੇ ਸਟੇਸ਼ਨ ਦੇ ਪਾਰ 2 ਕਿਲੋਮੀਟਰ ਗਾੜੀ। ਇਹ ਵੀਰ ਦੀ ਹਾਂਜੀ ਬਿਲਕੁਲ ਸੱਚਾਈ ਹੈ ਜੀ। ਇਹ ਰਮਦਾਸ ਆਪਣੀ ਇਹਦੀ ਰਿਹਾਇਸ਼ ਹੈ ਵੀਰ ਦੀ। ਇਹਦੀ ਆਪਣੇ ਕੋਲ ਇੱਕ ਮਰਲਾ ਵੀ ਜ਼ਮੀਨ ਨਹੀਂ ਹੈਗੀ, ਸਿਰਫ ਘਰ ਹੀ ਘਰ ਆ ਵੀ 2 ਮਰਲੇ ਘਰ ਇਹਦਾ ਥਾਂ ਵਾ। ਤੇ ਇਹਨੇ ਵੀਰ ਨੇ ਇੱਥੇ 17 18 ਕਿੱਲੇ ਪੈਲੀ ਲਈ ਠੇਕੇ ਤੇ ਆ, ਸਾਰੀ ਇਹਦੇ ਮਤਲਬ ਠੇਕੇ ਤੇ ਪੈਲੀ ਸੀ। ਇਹਦੀ ਇੱਕ ਜਿਹੜੀ ਮਰਲਾ ਥਾਂ ਵੀ ਇਹਦਾ ਵੀਰ ਦਾ ਬਚਿਆ। ਤੇ ਚਲੋ ਜੋ ਵੀ ਕਲਾਕਾਰ ਭਰਾਵਾਂ ਨੂੰ ਵੀ ਬੇਨਤੀ ਆ ਵੀ ਲਾਗੇ ਬੰਨੇ ਸਾਰੇ, ਜਿੱਦਾਂ ਘੋਨੇਵਾਲ ਹੋ ਗਿਆ, ਮਾਛੀਵਾਲ ਹੋ ਗਿਆ, ਹੋਰ ਵੀ ਸਾਰੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਮਦਦ ਹੋਣ ਡਈ ਆ। ਤੇ ਸਾਨੂੰ ਤੇ ਚਲੋ ਮਤਲਬ ਬੇਨਤੀ ਹੱਥ ਜੋੜ ਕੇ ਵੀ ਇਹਦੀ ਵੀ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜੋ ਸਰਕਾਰਾਂ ਨੂੰ ਵੀ, ਜਿਹੜਾ ਮੇਰਾ ਭਰਾ ਜਿਹਨੇ ਠੇਕੇ ਤੇ ਪੈਲੀ ਲਈ, ਉਹਨੂੰ ਵੀ ਬੇਨਤੀ ਆ ਵੀ ਇਹਦਾ ਭਰਾ ਦਾ ਠੇਕਾ 6 ਮਹੀਨਿਆਂ ਦੇ ਨੂੰ ਛੱਡਿਆ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।